ਜੀਣ ਵਾਸਤੇ ਬੰਦੇ ਦੇ ਜਿਹੜੀ ਕੋਈ ਚੀਜ਼ ਚਾਹੀਦੀ ਹੈ, ਹਰ ਇੱਕ 'ਚ ਲੱਕ ਤੋੜ ਜਿਹੜੀ ਮਹਿੰਗਾਈ ਹੋਈ ਆ, ਗਰੀਬ ਦੀ ਬਹੁਤ ਬੁਰੀ ਹਾਲ ਹੈ ਇਹ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ। ਤੇ ਅੱਜ ਤੁਸੀਂ ਸਾਰਿਆਂ ਨੇ ਇੱਕ ਖਬਰ ਪੜ੍ਹੀ ਹੈ ਕਿ BJP Punjab ਦੇ ਵਿੱਚ 10 ਲੱਖ ਰਾਸ਼ਨ ਕਾਰਡ ਜਿਹੜਾ ਉਹ ਬਹਾਨਾ ਬਣਾ ਕੇ ਜਿਹੜਾ ਉਹ Punjab ਚੋਂ ਕੱਟਣਾ ਚਾਹੁੰਦੀ ਹੈ ਔਰ ਗਰੀਬਾਂ ਦੇ ਪੇਟ ਦੇ ਉੱਤੇ ਜਿਹੜੀ ਹੈ, ਜਿਹੜਾ ਉਹਨਾਂ ਨੂੰ ਫ੍ਰੀ ਰਾਸ਼ਨ ਮਿਲਦਾ ਵਿਚਾਰਿਆਂ ਨੂੰ, ਉਹਨਾਂ ਤੇ ਇੱਕ ਬਹੁਤ ਵੱਡੀ ਉਹ ਜਿਹੜੀ ਧੱਕੇਸ਼ਾਹੀ ਜਾਂ ਕਹਿ ਲਓ ਲੱਤ ਮਾਰਨਾ ਚਾਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ BJP ਦੇ ਇਸ ਦੇਸ਼ ਦੇ ਵਿੱਚ ਹਰ ਸਿਆਸੀ ਪੈਂਤੜੇ ਦੇ ਉੱਤੇ ਦੋਹਰੇ ਮਾਪਦੰਡ ਨੇ। ਜਿੱਥੇ ਉਹਨਾਂ ਦੀਆਂ ਸਰਕਾਰਾਂ, ਉੱਥੇ ਉਹ ਹੋਰ ਤਰ੍ਹਾਂ ਹਰ ਚੀਜ਼ ਨੂੰ ਲੈਂਦੇ ਆ। ਜਿੱਥੇ ਉਹਨਾਂ ਦੇ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ, ਉੱਥੇ ਹਰ ਤਰ੍ਹਾਂ ਦਾ ਉਹ ਧੱਕਾ ਕਰਦੇ ਆ, ਵਿਤਕਰਾ ਕਰਦੇ ਆ, ਖਾਸ ਤੌਰ ਤੇ ਸਾਡੇ ਨਾਲ Punjab ਦੇ ਵਿੱਚ।